ਪਤੀ ਨੂੰ ਮਾਰਨ ਵਾਲੀ ਪਤਨੀ ਦੇ ਆਸ਼ਿਕ ਨੇ ਰੋਂਦੇ ਰੋਂਦੇ ਦੱਸਿਆ ਕੈਨੇਡਾ 'ਚ ਸਾਡੀ ਪਹਿਲੀ ਮੁਲਾਕਾਤ ਕਿਵੇਂ ਹੋਈ। ਰੁਪਿੰਦਰ ਕੌਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ, ਜੇਲ੍ਹ ਦੇ ਵਿੱਚ ਮਿਲ ਰਹੀ ਉਹਨੂੰ ਸਪੈਸ਼ਲ ਟਰੀਟਮੈਂਟ, ਵੀਆਈਪੀ ਟਰੀਟਮੈਂਟ ਦੇ ਕਰਕੇ ਉਹਦੇ ਕਨੈਕਸ਼ਨ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਹੜੇ ਵੱਡੂ ਵੱਡੇ ਜਿਹੜਾ ਕੋਈ ਗੈਂਗਸਟਰ ਜਾਂ ਫਿਰ ਸਮਗਲਰ ਦਾ ਉਹਦੇ ਸਿਰ ਤੇ ਹੱਥ ਆ ਕਿ ਐਡਾ ਅਪਰਾਧ ਕਰਕੇ ਵੀ ਉਹ ਜੇਲ੍ਹ ਦੇ ਵਿੱਚ ਵੀਆਈਪੀ ਸਹੂਲਤਾਂ ਲੈ ਰਹੀ ਆ ਤੇ ਉਹ ਹੱਸ-ਹੱਸ ਕੇ ਦਿਨ ਬਤੀਤ ਕਰ ਰਹੀ ਆ। ਦੂਜੇ ਪਾਸੇ ਗੁਰਵਿੰਦਰ ਦੇ ਬਾਪ ਦੇ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ, ਉਹਨਾਂ ਦਾ ਘਰ ਵਿਹਲਾ ਹੋ ਗਿਆ, ਇਕਲੌਤਾ ਪੁੱਤਰ ਜਿਹੜਾ ਸੀ ਉਹਨੂੰ ਉਸਦੇ ਘਰ ਦੇ ਵਿੱਚ ਹੀ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਉਹਨਾਂ ਤੋਂ ਜਿਹੜਾ ਇਹ ਵੱਡਾ ਐਡਾ ਜ਼ਖਮ ਦੇ ਦਿੱਤਾ, ਉਹਨਾਂ ਤੋਂ ਝੱਲਿਆ ਨਹੀਂ ਜਾ ਰਿਹਾ। ਤੇ ਦੂਜੇ ਪਾਸੇ ਰੁਪਿੰਦਰ ਦੇ ਦਿਮਾਗ ਦੇ ਉੱਤੇ ਮਾਸਾ ਜਿੰਨੀ ਵੀ ਕੋਈ ਟੈਨਸ਼ਨ ਨਹੀਂ, ਕੋਈ ਉਹਨੂੰ ਆਪਣੇ ਕੀਤੇ ਦੇ ਉੱਤੇ ਕੋਈ ਆਪਾਂ ਕਹਿ ਦਈਏ ਕਿ ਉਹਨੂੰ ਕੋਈ ਪਛਤਾਵਾ ਨਹੀਂ। ਤੇ ਇੱਥੋਂ ਤੱਕ ਗੱਲ ਸਾਹਮਣੇ ਆਈ ਆ ਕਿ ਪ੍ਰੇਮੀ ਨੂੰ ਮਿਲਣ ਦੀ ਪ੍ਰੇਮੀ ਨੂੰ ਮਿਲਣ ਦੀ ਕੋਸ਼ਿਸ਼ਾਂ ਕਰ ਰਹੀ ਆ, ਫੋਨ ਮੰਗ ਰਹੀ ਆ ਕਿ ਆਪਣੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਜਾਵੇ ਗੱਲਬਾਤ ਕੀਤੀ ਜਾਵੇ ਤਾਂ ਕਿ ਤੇ ਪ੍ਰੇਮੀ ਨੂੰ ਮਿਲਣ ਦੀ ਜਿੱਦ ਕਰ ਰਹੀ ਹੈ, ਉਹਦੇ ਨਾਲ ਵਿਆਹ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਾਨੂੰਨੀ ਦਾਅ ਪੇਚ ਲਾ ਕੇ ਕਿਵੇਂ ਇਹ ਸਾਰੀ ਘਟਨਾ ਤੋਂ ਬਾਅਦ ਉਹ ਇਸ ਸਾਰੇ ਕੇਸ ਚੋਂ ਬਾਹਰ ਆਵੇ, ਇਸ ਦੀ ਵਿਉਂਤਬੰਦੀ ਬਣਾ ਰਹੀ ਆ। ਹਾਲਾਂਕਿ ਕੁੜੀ ਦਾ ਜਿਹੜਾ ਪਰਿਵਾਰ ਆ ਉਹ ਪਹਿਲਾਂ ਇਹ ਗੱਲ ਕਹਿ ਚੁੱਕਾ ਕਿ ਅਸੀਂ ਸਾਡੀ ਇਹ ਧੀ ਅਖਵਾਉਣ ਦੇ ਲਾਇਕ ਨਹੀਂ, ਜੇਕਰ ਸਾਨੂੰ ਉੱਥੇ ਹੀ ਪਤਾ ਲੱਗ ਜਾਂਦਾ ਕਿ ਐਡੀ ਘਟਨਾ ਨੂੰ ਅੰਜਾਮ ਸਾਡੇ ਪੁੱਤਾਂ ਵਰਗੇ ਜਵਾਈ ਨੂੰ ਇਸ ਘਟੀਆ ਔਰਤ ਨੇ ਮੌਤ ਦੇ ਘਾਟ ਉਤਾਰਿਆ ਤੇ ਅਸੀਂ ਬਰਾਬਰ ਇਹਦੀ ਜਿਹੜੀ ਚਿਖਾ ਬਾਲ ਦੇਣੀ ਸੀ। ਪਰ ਕੁੜੀ ਦੇ ਉੱਤੇ ਮਾਸਾ ਵੀ ਜਿਹੜਾ ਉਹਦੇ ਉੱਤੇ ਮਾਸਾ ਵੀ ਜਿਹੜਾ ਆਪਾਂ ਕਹਿ ਦਈਏ ਅਸਰ ਨਹੀਂ ਇਹ ਸਾਰੀ ਚੀਜ਼ ਦਾ ਕਿ ਆਪਣੇ ਮਾਪਿਆਂ ਵੱਲੋਂ ਵੀ ਟੁੱਟ ਗਈ, ਸਹੁਰਿਆਂ ਵੱਲੋਂ ਵੀ ਟੁੱਟ ਗਈ। ਉਹਨੂੰ ਸਿਰਫ ਤੇ ਸਿਰਫ ਜਿਹੜਾ ਉਹ ਹਰਕਮਲਪ੍ਰੀਤ ਸਿੰਘ ਉਹਦਾ ਪ੍ਰੇਮੀ ਆ ਉਹ ਦਿਸ ਰਿਹਾ। ਤੇ ਸਭ ਤੋਂ ਵੱਡੀ ਗੱਲ ਕਿ ਉਹ ਕਿਵੇਂ ਇੱਕ ਦੂਜੇ ਨੂੰ ਮਿਲੇ, ਕਿਵੇਂ ਇਹਨਾਂ ਦੀ ਮੁਲਾਕਾਤ ਹੋਈ, ਕੀ ਕੀ ਕੁਝ ਕਰਦੇ ਰਹੇ ਕੈਨੇਡਾ ਦੇ ਵਿੱਚ, ਇਹ ਬਹੁਤ ਕੁਝ ਮਹੀਪਿੰਦਰ ਸਿੰਘ ਸੇਖੋਂ ਜਿਹੜਾ ਇਲਾਕੇ ਦਾ ਬੜਾ ਵੱਡਾ ਨਾਮੀ ਵਕੀਲ ਆ, ਉਹਨਾਂ ਦਾ ਪਰਿਵਾਰ ਉਹ ਪਰਿਵਾਰਿਕ ਤੌਰ ਤੇ ਪਹਿਲਾਂ ਵੀ ਵਕਾਲਤ ਕਰਦੇ ਰਹੇ ਆ, ਦਾਦਿਓਂ ਪੜਦਾਦਿਓਂ ਉਹਨਾਂ ਦਾ ਤਜਰਬਾ ਹੈ ਵਕਾਲਤ ਦਾ। ਉਹਨਾਂ ਨੇ ਇਹ ਚੀਜ਼ਾਂ ਸਾਹਮਣੇ ਲਿਆਂਦੀਆਂ ਕਿ ਕਿਵੇਂ ਦੋਵੇਂ ਮਿਲੇ, ਕਿਵੇਂ ਇਹਨਾਂ ਦੀ ਪਲੈਨਿੰਗ ਸੀ। ਕਿਉਂਕਿ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ ਇਹ ਕੁੜੀ ਆ, ਇਹਦੇ ਬਾਪ ਨੇ ਜਦੋਂ ਇਸ ਦੇ ਲਈ ਰਿਸ਼ਤਾ ਲੱਭਿਆ ਸੀ ਉਦੋਂ ਇਹਦੇ ਨਾਲ ਗੱਲਬਾਤ ਕੀਤੀ ਗਈ ਸੀ ਕਿ ਭਾਈ ਤੇਰੇ ਲਈ ਮੁੰਡਾ ਵੇਖਿਆ ਸੁੱਖਣ ਵਾਲੇ ਪਿੰਡ ਦਾ, ਗੁਰਵਿੰਦਰ ਸਿੰਘ ਉਹਦਾ ਨਾਮ ਆ, ਇੰਨੀ ਜਾਇਦਾਦ ਆ, ਇੰਨਾ ਪੜ੍ਹਿਆ ਲਿਖਿਆ ਆ, ਉਹਦੀ ਤਸਵੀਰ ਆ, ਤੈਨੂੰ ਇਹ ਇਹ ਮਨਜ਼ੂਰ ਆ? ਜੇ ਨਹੀਂ ਮਨਜ਼ੂਰ ਤੇ ਸਾਨੂੰ ਹੁਣ ਦੱਸ ਦੇ, ਜੇ ਕੋਈ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਹੋਰ ਇਨਸਾਨ ਆ, ਤੂੰ ਬਾਹਰ ਵਿਦੇਸ਼ਾਂ ਦੇ ਵਿੱਚ ਪੜ੍ਹਦੀ ਲਿਖਦੀ ਰਹੀ ਐ, ਸਾਨੂੰ ਹੁਣ ਦੱਸ ਦੇ ਤੇ ਕੱਲ ਨੂੰ ਸਾਡੀ ਕਿਤੇ ਹੇਠੀ ਨਾ ਹੋ ਜੇ। ਜਿਹੜੀ ਗੱਲ ਦਾ ਡਰ ਸੀ ਰੁਪਿੰਦਰ ਦੇ ਬਾਪ, ਉਹ ਬਾਪ ਨੂੰ ਉਹੀ ਗੱਲ ਇਹਨੇ ਕਰਾਈ। ਉਦੋਂ ਇਹਨਾਂ ਨੇ ਇਹ ਗੱਲ ਕਹਿਤੀ ਕਿ ਆਪਣੇ ਬਾਪ ਨੂੰ ਕਿ ਮੈਂ ਤੁਹਾਡੀ ਰਜ਼ਾ ਦੇ ਵਿੱਚ ਰਹਿ ਕੇ ਹੀ ਵਿਆਹ ਕਰਾਉਣਾ, ਮੇਰੀ ਜ਼ਿੰਦਗੀ ਦੇ ਵਿੱਚ ਕੋਈ ਇਨਸਾਨ ਨਹੀਂ, ਮੈਨੂੰ ਜਿਹੜੇ ਤੁਸੀਂ ਸੰਸਕਾਰ ਦਿੱਤੇ ਆ, ਮੈਨੂੰ ਮੁੰਡਾ ਲੱਭਣ ਲਈ ਵਿਦੇਸ਼ ਦੇ ਵਿੱਚ ਨਹੀਂ ਭੇਜਿਆ, ਮੈਨੂੰ ਤੁਸੀਂ ਵਿਦੇਸ਼ ਦੇ ਵਿੱਚ ਪੜ੍ਹਨ ਲਈ ਭੇਜਿਆ ਤੇ ਮੈਂ ਆਪਣਾ ਜਿਹੜਾ ਪੜ੍ਹਾਈ ਤੇ ਹੀ ਪੁਰਜ਼ੋਰ ਜ਼ੋਰ ਦਿੱਤਾ, ਮੈਂ ਕੋਈ ਇੱਥੇ ਆਸ਼ਕੀ ਕਰਨ ਨਹੀਂ ਆਈ। ਇਹ ਬੋਲ ਸੀ ਰੁਪਿੰਦਰ ਦੇ। ਪਰ ਹੁਣ ਪੁੱਛਗਿੱਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਰੁਪਿੰਦਰ ਦਾ ਜਿਹੜਾ ਪ੍ਰੇਮੀ ਸੀ, ਰੁਪਿੰਦਰ ਕੌਰ ਦਾ ਜਿਹੜਾ ਪ੍ਰੇਮੀ ਸੀ, ਉਹ ਵੀ ਇਹਨਾਂ ਦੀ ਪਹਿਲਾਂ ਤੋਂ ਹੀ ਇਹ ਗਾਂਢ ਸਾਂਠ ਹੋ ਚੁੱਕੀ ਸੀ ਕਿ ਆਪਾਂ ਪ੍ਰਾਪਰਟੀ ਵਾਲਾ ਮੁੰਡਾ ਲੱਭ ਕੇ ਉਹਦੀ ਪ੍ਰਾਪਰਟੀ ਕਿਵੇਂ ਹਥਿਆਈ ਜਾਵੇ। ਉੱਥੇ ਵੀ ਰੁਪਿੰਦਰ ਜਿਹੜੇ ਇਹੋ ਜਿਹੇ ਘਟੀਆ ਕੰਮ ਕਰਦੀ ਰਹੀ ਹੈ, ਕਈਆਂ ਲੋਕਾਂ ਨੂੰ ਉੱਥੇ ਛੇੜਛਾੜ ਦੇ ਕੇਸਾਂ ਦੇ ਵਿੱਚ ਇਸ ਕੁੜੀ ਨੇ ਫਸਾਇਆ ਸੀ ਤੇ ਬਾਅਦ ਦੇ ਵਿੱਚ ਬਲੈਕਮੇਲ ਕਰਕੇ ਉਹਨਾਂ ਤੋਂ ਮੋਟਾ ਰੁਪਈਆ ਚਾਰਜ ਕੀਤਾ ਸੀ। ਜਿਹੜਾ ਰੁਪਿੰਦਰ ਦਾ ਪ੍ਰੇਮੀ ਆ ਬੱਲੂਆਣੇ ਵਾਲਾ ਹਰਕਮਲਪ੍ਰੀਤ ਸਿੰਘ, ਉਹਦੀ ਜੇਕਰ ਆਪਾਂ ਗੱਲ ਕੀਤੀ ਜਾਵੇ ਸੰਪਤੀ ਦੀ, ਉਹ ਬਿਲਕੁਲ ਵੀ ਇੱਕ ਦਰਮਿਆਨੇ ਪਰਿਵਾਰ ਦਾ ਮੁੰਡਾ, ਪਿਓ ਉਹਦੇ ਦੀ ਇੱਕ ਪਿੰਡ ਦੇ ਵਿੱਚ ਹੀ ਇੱਕ ਮੈਡੀਕਲ ਸਟੋਰ ਆ ਜਿਹੜਾ ਬਹੁਤ ਘੱਟ ਚੱਲਦਾ, ਪਰ ਉੱਥੇ ਨਸ਼ੇ ਵਗੈਰਾ ਦੀਆਂ ਜਿਹੜੀਆਂ ਗੋਲੀਆਂ ਵੇਚਦਾ ਤੇ ਮੁੰਡੇ ਨੂੰ ਡਿਪੋਰਟ ਕਰਤਾ ਸੀ ਤੇ ਮੁੰਡਾ ਵੀ ਇੱਥੇ ਆ ਕੇ ਨਸ਼ੇ ਦਾ ਕੰਮ ਕਰਦਾ ਸੀ, ਨਸ਼ੇ ਦਾ ਖੁਦ ਵੀ ਸੇਵਨ ਕਰਦਾ ਸੀ। ਲਗਜ਼ਰੀ ਲਾਈਫ ਜਿਉਣ ਲਈ ਖਰਚਿਆਂ ਦੀ ਲੋੜ ਸੀ, ਉਹ ਰੁਪਿੰਦਰ ਤੋਂ ਕਿਤੇ ਪੈਸੇ ਲੈਂਦਾ ਸੀ ਤੇ ਕਿਤੇ ਕੋਈ ਪੁੱਠੇ ਸਿੱਧੇ ਕੰਮ ਕਰਕੇ ਉਹ ਪੈਸੇ ਲੈਂਦਾ ਸੀ। ਇਸੇ ਕਰਕੇ ਜਿਹੜਾ ਰੁਪਿੰਦਰ ਦਾ ਪ੍ਰੇਮੀ ਕੈਨੇਡਾ ਦੇ ਵਿੱਚ ਵੀ ਗੈਰ ਕਾਨੂੰਨੀ ਕੰਮ ਕਰਦਾ ਕਰਕੇ ਉੱਥੋਂ ਡਿਪੋਰਟ ਹੋ ਗਿਆ ਸੀ ਤੇ ਛੇ ਮਹੀਨੇ ਦਾ ਵੀਜ਼ਾ ਰੁਪਿੰਦਰ ਕੋਲ ਪਿਆ ਸੀ। ਆਪਣੇ ਪ੍ਰੇਮੀ ਦੇ ਮਗਰ ਰੁਪਿੰਦਰ ਵੀ ਜਿਹੜੀ ਇੰਡੀਆ ਪਹੁੰਚ ਗਈ ਸੀ। ਇਹਨਾਂ ਦਾ ਇੰਨਾ ਜ਼ਿਆਦਾ ਇਹਨਾਂ ਦੀ ਜਿਹੜੀ ਸਾਂਝ ਸੀ, ਪਰ ਇਹ ਸਾਰੇ ਇਕਜੁੱਟ ਹੁੰਦੇ ਹੋਏ ਵੀ ਇਹਨਾਂ ਨੇ ਸਿਰਫ ਗੁਰਵਿੰਦਰ ਦੀ ਪ੍ਰਾਪਰਟੀ ਨੂੰ ਜਿਹੜਾ ਆਪਣਾ ਨਿਸ਼ਾਨਾ ਬਣਾਉਣ ਦੇ ਲਈ ਰੁਪਿੰਦਰ ਨੇ ਉਸ ਮੁੰਡੇ ਦੇ ਨਾਲ, ਗੁਰਵਿੰਦਰ ਸਿੰਘ ਦੇ ਨਾਲ ਜਿਹੜਾ ਵਿਆਹ ਕਰਵਾਇਆ ਸੀ, ਆਪਣੇ ਮਾਪਿਓ ਨੂੰ ਵੀ ਧੋਖੇ ਦੇ ਵਿੱਚ ਰੱਖਿਆ। ਪਰ ਇਹਦਾ ਕਈ ਲੋਕ ਕਹਿੰਦੇ ਆ ਕਿ ਇਹਦੇ ਮਨ ਦੇ ਵਿੱਚ ਹੁਣ ਇਹ ਚੀਜ਼ ਆਈ ਸੀ ਕਿ ਉਹਨੇ ਜਿਹੜਾ ਗੁੱਸੇ ਦੇ ਵਿੱਚ ਆ ਕੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਹਨੇ ਇਹਨਾਂ ਦੋਹਾਂ ਨੂੰ ਵੇਖ ਲਿਆ ਸੀ। ਅਜਿਹਾ ਕੁਝ ਨਹੀਂ, ਇਹਨਾਂ ਦੀ ਪਲੈਨਿੰਗ ਵਿਦੇਸ਼ ਦੇ ਵਿੱਚ ਹੀ ਇਹ ਤੈਅ ਸੀ, ਵਿਆਹ ਤੋਂ ਪਹਿਲਾਂ ਹੀ ਇਹਨਾਂ ਦੀ ਇਹ ਪਲੈਨਿੰਗ ਸੀ ਕਿ ਕਿਵੇਂ ਦੋ ਢਾਈ ਤਿੰਨ ਕਰੋੜ ਦੀ ਪ੍ਰਾਪਰਟੀ ਦੇ ਉੱਤੇ ਜਿਹੜਾ ਹੱਕ ਜਤਾਇਆ ਜਾਵੇ।
ਤੇ ਇਸ ਕਰਕੇ ਇਹਨਾਂ ਨੇ ਗੁਰਵਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਕੇ ਉਸ ਦੀ ਪ੍ਰਾਪਰਟੀ ਹਥਿਆਉਣੀ ਸੀ। ਸਾਰਾ ਕੁਝ ਤਾਂ ਕਰਕੇ ਕੀਤਾ। ਇਹ ਗੱਲਾਂ ਦੇ ਖੁਲਾਸੇ ਹੋ ਰਹੇ ਆ। ਹਾਲਾਂਕਿ ਰੁਪਿੰਦਰ ਦਾ ਪਰਿਵਾਰ ਵੀ ਆਪਣੀ ਧੀ ਦੇ ਬਾਰੇ ਕਈ ਗੱਲਾਂ ਕਹਿ ਰਿਹਾ, ਪਰ ਉਸ ਨੂੰ ਜਿਹੜੀਆਂ ਵੀਆਈਪੀ ਟ੍ਰੀਟਮੈਂਟ ਮਿਲ ਰਿਹਾ, ਸੁੱਖ ਸਹੂਲਤਾਂ ਮਿਲ ਰਹੀਆਂ, ਪੱਕਾ ਕੋਈ ਉਹਨਾਂ ਦੇ ਪਿੱਛੇ ਜਿਹੜਾ ਕੋਈ ਵੱਡੇ ਬੰਦੇ ਦਾ ਹੱਥ ਹੋਣ ਦਾ ਖਦਸ਼ਾ।